ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਅੱਜ ਪ੍ਰੋਫੈਸਰ Prem Singh Chandumajra, ਜੋ Akali Dal Sudhar Lehar ਦਾ ਹਿੱਸਾ ਬਣ ਚੁੱਕੇ ਨੇ, ਉਹਨਾਂ ਦੀ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਸੀ, ਜੋ ਤਸਵੀਰ ਜਨਤਕ ਕਰਨ ਦੇ ਪਿੱਛੇ Shiromani Akali Dal ਦੇ ਮੁੱਖ ਬੁਲਾਰੇ ਅਤੇ ਲੀਗਲ ਸੈੱਲ ਦੇ ਪ੍ਰਧਾਨ ਐਡਵੋਕੇਟ ਅਰਸ਼ਦੀਪ ਕਲੇਰ ਦਾ ਹੀ ਹੱਥ ਸੀ। ਦਰਅਸਲ ਇਸ ਤਸਵੀਰ ਦੇ ਵਿੱਚ ਪ੍ਰੋਫੈਸਰ Prem Singh Chandumajra BJP ਦੇ ਬੈਨਰ ਦੇ ਹੇਠ ਪ੍ਰੈਸ ਕਾਨਫਰੰਸ ਕਰਦੇ ਵਿਖਾਈ ਦੇ ਰਹੇ ਨੇ ਤੇ ਇਹ ਤਸਵੀਰ ਜੰਮੂ ਕਸ਼ਮੀਰ ਦੀ ਦੱਸੀ ਜਾ ਰਹੀ ਹੈ। ਇਸ ਬਾਰੇ ਪ੍ਰੋਫੈਸਰ Prem Singh Chandumajra ਹਰਾਂ ਦਾ ਸਪਸ਼ਟੀਕਰਨ ਤਾਂ ਸਾਹਮਣੇ ਆ ਗਿਆ ਸੀ, ਪਰ ਜਦੋਂ Akali Dal Sudhar Lehar ਦੇ ਆਗੂ ਚਰਨਜੀਤ ਬਰਾੜ ਹਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਬੀਤੇ ਕੁਝ ਦਿਨ ਪਹਿਲਾਂ ਸਾਡੇ ਕੋਲ ਆਫਰ ਤਾਂ ਜ਼ਰੂਰ ਆਈਆਂ ਸੀ ਸਟਾਰ ਪ੍ਰਚਾਰਕ ਵਜੋਂ ਜਾਣ ਦੀਆਂ, ਪਰ ਅਸੀਂ ਕਹਿ ਦਿੱਤਾ ਸੀ ਕਿ Shiromani Akali Dal Sudhar Lehar ਦੇ ਵੱਲੋਂ ਕੋਈ ਵੀ ਕਿਸੇ ਹੋਰ ਸੂਬੇ ਦੇ ਵਿੱਚ ਕਿਸੇ ਵੀ ਸ਼ਖਸ ਦੇ ਲਈ ਕੈਂਪੇਨ ਕਰਨ ਵਾਸਤੇ ਨਹੀਂ ਜਾਵੇਗਾ। ਉਹਨਾਂ ਕਿਹਾ ਹੈ ਕਿ ਪ੍ਰੋਫੈਸਰ Prem Singh Chandumajra ਹਰਾਂ ਤੋਂ ਇਸ ਬਾਰੇ ਪੁੱਛਗਿੱਛ ਜ਼ਰੂਰ ਕੀਤੀ ਜਾਵੇਗੀ ਤੇ ਪ੍ਰੈਜ਼ੀਡੀਅਮ ਦੇ ਵਿੱਚ ਸਵਾਲ ਜਵਾਬ ਹੋਣਗੇ ਤੇ ਫੈਸਲਾ ਵੀ ਲਿਆ ਜਾਵੇਗਾ।
ਬਹੁਤ ਬਹੁਤ ਸਵਾਗਤ ਹੈ ਸਾਡੇ ਨਾਲ ਜੁੜਨ ਵਾਸਤੇ।
ਜੀ, ਬਹੁਤ ਧੰਨਵਾਦ ਜੀ।
ਜੀ ਬਰਾੜ ਸਾਹਿਬ, ਅੱਜ ਐਡਵੋਕੇਟ ਅਰਸ਼ਦੀਪ ਕਲੇਰ ਹਰਾ ਨੇ ਫੇਸਬੁੱਕ ਦੇ ਉੱਤੇ ਇੱਕ ਪੋਸਟ ਪਾਈ ਹੈ ਜਿਸ 'ਚ ਪ੍ਰੋਫੈਸਰ Prem Singh Chandumajra ਹਰੀ ਵਿਖਾਈ ਦੇ ਰਹੇ ਨੇ ਤੇ BJP ਦਾ ਬੈਨਰ ਹੈ ਨਾਲ। ਸੋ ਸਵਾਲ ਬੜੇ ਤਰ੍ਹਾਂ ਦੇ ਚੁੱਕ ਦਿੱਤੇ ਨੇ ਉਹਨਾਂ ਨੇ, ਕਹਿੰਦੇ ਕਿ ਹੁਣ ਬਿੱਲੀ ਥੈਲੇ ਚੋਂ ਬਾਹਰ ਆ ਗਈ ਹੈ ਤੇ ਪੁਸ਼ਟੀ ਹੋ ਗਈ ਹੈ ਕਿ ਸੁਧਾਰ ਲਹਿਰ ਅਸਲ ਦੇ ਵਿੱਚ ਨਾਗਪੁਰ Akali Dal ਹੈ। ਜੀ।
ਦੇਖੋ, ਇੱਕ ਗੱਲ ਹੈ ਕਿ ਮੈਂ ਵੀ ਸੋਸ਼ਲ ਮੀਡੀਆ ਤੇ ਇਹ ਫੋਟੋ ਦੇਖੀ ਹੈ, ਕਦੋਂ ਦੀ ਹੈ, ਕਿੱਥੋਂ ਦੀ ਹੈ, ਇਹ ਹਾਲੇ ਤੱਕ ਗੱਲ ਨਹੀਂ ਹੋਈ। ਪ੍ਰੋਫੈਸਰ ਚੰਦੂਮਾਜਰਾ ਸਾਹਿਬ ਨਾਲ ਗੱਲ ਕਰਕੇ ਪਤਾ ਵੀ ਕਰਦੇ ਹਾਂ। ਪਰ ਸੁਧਾਰ ਲਹਿਰ ਦੀ ਪਿਛਲੇ ਦਿਨਾਂ ਦੇ ਵਿੱਚ ਇਸ ਮਸਲੇ ਤੇ ਮੀਟਿੰਗ ਹੋਈ ਸੀ, ਕਿਉਂਕਿ ਗੁਆਂਢੀ ਸੂਬਿਆਂ ਤੋਂ ਵਾਰ-ਵਾਰ ਫੋਨ ਆ ਰਹੇ ਸੀ ਕਿ ਕੋਈ ਫਲਾਂ ਨੂੰ ਜਾਣਦਾ ਹੈ, ਕੋਈ ਫਲਾਂ ਨੂੰ ਜਾਣਦਾ ਵੀ ਜਿਹੜੇ ਉਮੀਦਵਾਰ ਹੈ ਉਹਨਾਂ ਲਈ ਪ੍ਰਚਾਰ ਕੀਤਾ ਜਾਵੇ ਜਾਂ ਮਦਦ ਕਿਸੇ ਦੀ ਕਰਨੀ ਹੈ ਜਾਂ ਨਹੀਂ ਕਰਨੀ। ਉਹ ਵੱਖ-ਵੱਖ ਪਾਰਟੀਆਂ ਦੇ ਵਿੱਚ ਵੀ ਲੋਕ ਸਨ। ਪਰ ਸਾਡਾ ਫੈਸਲਾ ਇਹ ਹੋਇਆ ਸੀ ਕਿ ਲੋਕਲ ਸਿੱਖ ਸੰਸਥਾਵਾਂ ਜਾਂ ਸਿੱਖ ਜਿਹੜੇ ਲੋਕਲ ਉੱਥੋਂ ਦੇ ਹੈ, ਉਹ ਆਪੇ ਆਪਣੇ ਪੱਧਰ ਤੇ ਫੈਸਲਾ ਕਰਨ। Shiromani Akali Dal Sudhar Lehar ਕਿਸੇ ਵੀ ਪਾਰਟੀ ਦਾ, ਕਿਸੇ ਵੀ ਉਮੀਦਵਾਰ ਦਾ ਬਾਹਰੀ ਤੌਰ ਤੇ ਜਾ ਕੇ, ਖੁੱਲ੍ਹੇ ਤੌਰ ਤੇ ਜਾ ਕੇ ਕੋਈ ਹਮਾਇਤ ਨਹੀਂ ਕਰੇਗਾ, ਕੋਈ ਪ੍ਰਚਾਰ ਪ੍ਰਸਾਰ ਨਹੀਂ ਕਰੇਗਾ। ਤਾਂ ਇਸ ਕਰਕੇ ਪ੍ਰੈਜ਼ੀਡੀਅਮ ਦੇ ਫੈਸਲੇ ਤੋਂ ਬਾਹਰ ਔਰ ਬਿਨਾਂ ਪਾਰਟੀ ਨੂੰ ਭਰੋਸੇ ਲਏ ਤੋਂ ਉਹ ਗਏ ਹੈ। ਅਗਲੀ ਪ੍ਰੈਜ਼ੀਡੀਅਮ ਦੇ ਵਿੱਚ ਇਹਦੇ 'ਚ ਬੜੀ ਡਿਟੇਲ 'ਚ ਚਰਚਾ ਕਰਾਂਗੇ।
ਜੀ ਬਰਾੜ ਸਾਹਿਬ, ਇੱਕ ਉਹਨਾਂ ਨੇ ਇਹ ਵੀ ਕਿਹਾ, ਕਲੇਰ ਸਾਹਿਬ ਕਹਿੰਦੇ ਕਿ ਭਾਜਪਾ ਦੇ ਨਾਲ ਰਲੇਵਾਂ ਹੈ ਜਾਂ ਗੱਠਜੋੜ ਹੈ, ਵੀ ਇਹ ਕਿਸ ਕਿਸਮ ਦੀ ਪੰਥਕ ਏਕਤਾ ਹੋ ਰਹੀ ਹੈ, ਸਮਝ ਨਹੀਂ ਆ ਰਹੀ।
ਹਾਲਾਂਕਿ ਇੱਕ ਨਾ ਕੋਈ ਰਲੇਵਾਂ ਹੈ ਤੇ ਨਾ ਕੋਈ ਗੱਠਜੋੜ ਹੈ, ਨਾ ਕੋਈ ਗੱਲ ਹੀ ਚੱਲ ਰਹੀ ਹੈ। ਇਸ ਕਰਕੇ ਉਹ ਜੇਕਰ ਜਾਤੀ ਤੌਰ ਤੇ ਵੀ ਗਏ ਹੈ, ਹਾਲੇ ਤੱਕ ਮੈਂ ਤਾਂ ਇਹ ਨਹੀਂ ਵੇਖੀ ਵੀ ਕਦੋਂ ਦੀ ਵੀਡੀਓ ਹੈ, ਕਿੱਥੋਂ ਦੀ ਫੋਟੋ ਹੈ। ਜੇ ਜਾਤੀ ਤੌਰ ਤੇ ਵੀ ਗਏ ਹੈ ਤਾਂ ਉਹਨਾਂ ਨੂੰ ਮੇਰੇ ਖਿਆਲ ਨਹੀਂ ਜਾਣਾ ਚਾਹੀਦਾ ਸੀ। ਅਸੀਂ ਪਾਰਟੀ ਦੇ ਵਿੱਚ ਇੰਟਰਨਲ ਸਾਰੀ ਮੀਟਿੰਗ ਬੁਲਾ ਕੇ ਗੱਲ ਕਰਾਂਗੇ ਔਰ ਇਹਦਾ ਜ਼ਰੂਰ ਫਾਈਨਲ ਕਨਕਲੂਜਨ ਜਿਹੜਾ ਹੈਗਾ ਉਹ ਸਾਰੇ ਮੀਡੀਆ ਨਾਲ ਸਾਂਝਾ ਕਰਾਂਗੇ।
ਜੀ ਬਰਾੜ ਸਾਹਿਬ, ਅਸੀਂ ਥੋੜ੍ਹੇ ਸਮੇਂ ਪਹਿਲਾਂ ਚੰਦੂਮਾਜਰਾ ਹਰਾ ਜੀ ਨੂੰ ਕਾਲ ਕੀਤਾ ਸੀ ਤੇ ਉਹ ਕਹਿੰਦੇ ਸੀ ਕਿ ਮੈਂ ਜੰਮੂ ਕਸ਼ਮੀਰ ਵੈਸੇ ਹੀ ਗਿਆ ਹੋਇਆ ਸਾਂ ਤੇ ਉੱਥੇ ਇੱਕ ਸਕੂਲ 'ਚ ਗਿਆ ਸੀ ਤੇ ਕੋਈ ਸਿੱਖ ਆਗੂ ਇਕੱਠੇ ਹੋਏ ਸੀਗੇ ਔਰ ਚਿੰਤਾ ਕੁਝ ਵਿਸ਼ਿਆਂ ਦੇ ਉੱਤੇ ਜ਼ਾਹਰ ਕੀਤੀ ਜਾ ਰਹੀ ਸੀ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਪਿੱਛੇ BJP ਦਾ ਬੈਨਰ ਹੈ।
ਆਪ ਫਿਰ ਜੇ ਉਹਨਾਂ ਨੇ ਸਪਸ਼ਟੀਕਰਨ ਦੇਤਾ ਹੈ ਤੇ ਹੋ ਸਕਦਾ ਹੈ ਉਹ ਇਹ ਕਈ ਵਾਰੀ ਬੰਦੇ ਦਾ ਧਿਆਨ ਨਹੀਂ ਰਹਿੰਦਾ ਪਰ ਮੇਰਾ ਖਿਆਲ ਹੈ ਕਿ ਇਸ ਚੀਜ਼ ਦਾ ਸਾਨੂੰ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ ਇਸ ਗੱਲ ਤੋਂ।
ਜੀ, ਜੀ ਬਰਾੜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਜੁੜਨ ਲਈ।
ਸੋ ਹਾਲਾਂਕਿ ਪ੍ਰੋਫੈਸਰ Prem Singh Chandumajra ਕਹਿ ਚੁੱਕੇ ਨੇ ਕਿ ਜੰਮੂ ਕਸ਼ਮੀਰ ਘੁੰਮਣ ਵਾਸਤੇ ਗਏ ਹੋਏ ਸਨ, ਦੌਰੇ ਦੇ ਉੱਤੇ ਗਏ ਹੋਏ ਸਨ ਤੇ ਉੱਥੇ ਹੀ ਸਿੱਖ ਨੁਮਾਇੰਦਿਆਂ ਦੇ ਵੱਲੋਂ ਇੱਕ ਮੀਟਿੰਗ ਸੱਦੀ ਗਈ, ਉਹ ਸਕੂਲ ਦੇ ਵਿੱਚ ਗਏ, ਉਹਨਾਂ ਨੂੰ ਨਹੀਂ ਪਤਾ ਸੀ ਕਿ ਪਿੱਛੇ ਭਾਜਪਾ ਦਾ ਬੈਨਰ ਲੱਗਾ ਹੋਇਆ ਹੈ। ਚਰਨਜੀਤ ਬਰਾੜ ਨੇ ਕਿਹਾ ਕਿ ਫਿਰ ਵੀ ਧਿਆਨ ਦੇਣਾ ਚਾਹੀਦਾ ਹੈ ਔਰ ਸਵਾਲ ਜਵਾਬ ਤਾਂ ਜ਼ਰੂਰ ਹੋਣਗੇ। ਸਵਾਲ ਜਵਾਬ Akali Dal ਨੇ ਵੀ ਉਠਾ ਲਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੈਜ਼ੀਡੀਅਮ ਇਸ ਉੱਤੇ ਕੀ ਫੈਸਲਾ ਲੈਂਦੀ ਹੈ, ਇਹ ਵੀ ਜ਼ਰੂਰ ਜਨਤਕ ਕਰ ਦਿੱਤਾ ਜਾਵੇਗਾ ਤੇ ਤੁਹਾਡੇ ਤੱਕ ਵੀ ਪਹੁੰਚਾ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ ਤੇ ਬਣੇ ਰਹੋ ਸਾਡੇ ਨਾਲ D5 channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।